ਇਹ ਨਿਆ ਜੋ ਬੇਤੀ ਆਪਣੇ ਪਾਸੋਂ ਲੀਟਰ ਸਲ ਮਾ ਲਾਇਆ ਮੁੰਗਾ ਮੈਂ ਇਹਦਾ ਵੀ ਰੈਕਟਰ ਟੇ ਬਣਾ ਲਵਾਂ ਨਾ ਬੰਦੇ ਆ ਜਿੱਦਾਂ ਮਦਰੋਂ ਬੰਗਰ ਹੋਗੇ ਨਾ ਸਾਰੇ ਮਦਰ ਹੋ ਕੇ ਕਿੱਥੇ ਫਿੱਟ ਲੋ ਆ ਜਿਹੜਾ ਸਾਰੇ ਆਪਣੇ ਕਸਲੀ ਮੈਂ ਖਤਮ ਨਹੀਂ ਤੇ ਰੋਲ ਬਜੇ ਵਿੱਚ ਅੰਕ ਅੰਕ ਲੱਗਾ ਖੇਤ ਲੋਰਾ ਹਮ ਸਹੀ ਖਤਮ ਹੋ ਗਈ ਸੀ ਕੀ ਅੱਜ ਦੇ ਨੌਕੇ ਤੇ ਕੀ ਕਹਿਣਾ ਜੀ ਉਹਨੇ ਤੁਸੀਂ ਅੱਜ ਤੁਸੀਂ ਬੜੇ ਇਤਿਹਾਸਿਕ ਸਥਾਨ ਸਰਕਲ ਬਿਲਗਾ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚੇ ਹੈ ਤੇ ਸ਼ਰੂਮ ਨੇ ਕਾਲੀਦਲ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਹੈ ਸ਼ਰੂਮ ਨੇ ਕਾਲੀਦਲ ਨੇ ਜ਼ਿਲ੍ਹੇ ਦੀ ਪ੍ਰਧਾਨਗੀ ਜ਼ਿਲ੍ਹੇ ਦੀ ਜ਼ਿੰਮੇਵਾਰੀ ਉਹ ਦਿੱਤੀ ਹੈ ਤੇ ਇੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਣ ਆਏ ਹੈ ਤੇ ਅੱਜ ਦੀ ਇਹ ਮੀਟਿੰਗ ਜਿਹੜੀ ਹੈ ਸ਼੍ਰੋਮਣੀ ਕਾਲਜ ਦਰ ਦੇ ਚੜ੍ਹਦੀ ਕਲਾ ਵਾਸਤੇ ਜਿਹੜੀ ਹੈ ਉਹ ਹੋਈ ਹੈ। ਐਂ ਜਿਹੜੀਆਂ ਜਿਹੜੀਆਂ ਕਮੇਟੀਆਂ ਦੀ ਚੋਣ ਦੀ ਗੱਲ ਕੀਤੀ ਆ ਐ ਬੂਥ ਲੈਵਲ ਤੇ ਇਹ ਕਦੋਂ ਤੋਂ ਸ਼ੁਰੂ ਹੋ ਰਿਹਾ ਜੀ ਇਹ ਸ਼ੁਰੂ ਹੋਇਆ ਜੀ ਇਹ ਅੱਜ ਤੋਂ ਹੀ ਸ਼ੁਰੂ ਹੋਇਆ ਤੇ ਅੱਗੇ ਤਕਰੀਬਨ ਇੱਕ ਮਹੀਨੇ ਤਾਈਂ ਜਿਹੜਾ ਹੈਗਾ ਇਹ ਕੰਕਰੀਟ ਕਰਕੇ ਉਹਨਾਂ ਨੇ ਮੁਕੰਮਲ ਕਰਕੇ ਕਮੇਟੀਆਂ ਜਿਹੜੀਆਂ ਉਹ ਲੈਣੀਆਂ ਹਨ। ਅਗਲਾ ਜਿਹੜਾ ਜ਼ਿਲ੍ਹੇ ਤੋਂ ਅੱਗੇ ਸਰਕਲ ਜੋਨਰ ਲੇਵਲ ਦੀਆਂ ਜਿਹੜੀਆਂ ਨਿਯੁਕਤੀਆਂ ਉਹ ਕਦੋਂ ਹੋਣਗੀਆਂ ਬੱਸ ਉਹ ਜਲਦੀ ਹੋ ਹੀ ਰਹੀਆਂ ਜੀ ਜਲਦੀ ਕੀਤੀਆਂ ਜਾਣਗੀਆਂ ਜੀ ਇਹ ਮਹੀਨੇ ਦੇ ਵਿੱਚ ਵਿੱਚ ਸਾਰਾ ਜਿਹੜਾ ਇਹ ਪਾਰਟੀ ਦਾ ਜਿਹੜਾ ਢਾਂਚਾ ਮੁਕੰਮਲ ਕਰਕੇ ਜਿਹੜਾ ਹੈ ਪਾਰਟੀ ਦਾ ਅਫਸਰ ਜਿਹਦਾ ਜਾਮਾ ਕਰਾਇਆ ਜਾਵੇ ਪਿਛਲੇ ਸਮੇਂ 'ਚ ਜ਼ਿਲ੍ਹਾ ਜਥੇਦਾਰ ਜਿਹੜੇ ਆ ਉਹ ਖੁਦ ਵੀ ਅਮਰਤਧਾਰੀ ਹੁੰਦੇ ਸੀ ਤੇ ਆਪਣੇ ਸਰਕਲਾਂ 'ਚ ਵੀ ਜਿਹੜਾ ਆ ਇਹ ਪੀਲ ਕਰਦੇ ਹੁੰਦੇ ਸੀ ਤੁਹਾਨੂੰ ਇਹ ਜ਼ਿੰਮੇਵਾਰੀ ਮਿਲੀ ਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਤਾਂ ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ ਜੀ ਗੁਰੂ ਮਹਾਰਾਜ ਕਿਰਪਾ ਕਰੂਗਾ ਤੇ ਜਿਹੜੇ ਜ਼ੈਹੇਦਾਰ ਜਿੱਲੇਦਾਰ ਬਣਦੇ ਰਹੇ ਨੇ ਉਹ ਸਾਰੇ ਤਾਂ ਨਹੀਂ ਤੁਸੀਂ ਕਹਿ ਸਕਦੇ ਅਮਰਤਾਰੀ ਰਹੇ ਨੇ ਪਿਛਲੇ ਜ਼ੈਹੇਦਾਰ ਅਮਰਤਾਰੀ ਨਹੀਂ ਸੀ ਚਲੋ ਕੋਈ ਨਹੀਂ ਜੇ ਅਕਾਲੀ ਦਲ ਦਾ ਜਿਹੜਾ ਸ਼ਬਦਾਨ ਹੈ ਜਾਂ ਵਿਧਾਨ ਦਾ ਉਹਦੇ ਮੁਤਾਬਕ ਅਸੀਂ ਸਾਰੇ ਜਣੇ ਚੱਲਾਂਗੇ ਤੇ ਇਹ ਜੇ ਉਹ ਰਵੈਤ ਪਿਛਦੀ ਵਾਰੀ ਟੁੱਟੀ ਆ ਕਿ ਉਹ ਰਵੈਤ ਨੂੰ ਗਾਹਾਂ ਜਾਂਦੀ ਰੱਖਿਆ ਜਾਊਗਾ ਬਿਲਕੁਲ ਜਾਂਦੀ ਰੱਖਿਆ ਜਾਊਗਾ ਜੀ ਠੀਕ ਹੈ ਜੀ ਅੱਜ ਸਰਕਲ ਮਿਲਗਾ ਦੀ ਇੱਕ ਮੀਟਿੰਗ ਰੱਖੀ ਗਈ ਸੀ ਜਿਸ ਵਿੱਚ ਚੇਚੇ ਤੌਰ ਤੇ ਬਚਿੱਤਰ ਸਿੰਘ ਖਵਾੜੀ ਸਾਡੇ ਜ਼ਿਲ੍ਹਾ ਪ੍ਰਧਾਨ ਜ਼ਿਲੰਦਰ ਦਿਹਾਤੀ ਕੌਂਸਲ ਮੀਟਿੰਗ ਮੈਂਬਰ ਸਰਦਾਰ ਬਲਦੇਵ ਸਿੰਘ ਖਹਿਰਾ ਜੀ ਉਮੀਦਪਰਦਾਨ ਐਸਪੀਸੀ ਬਲਦੇਵ ਸਿੰਘ ਕਲਿਆਣ ਜੀ ਹਲਕਾ ਇੰਚਾਰਜ ਜ਼ਿਲੰਦਰ ਕੈਂਟ ਹਰਜਾਪ ਸਿੰਘ ਸੰਘਾ ਜੀ ਆਏ ਆ ਇੱਕਠੇ ਹੋ ਕੇ ਅਸੀਂ ਅੱਜ ਹਲਕਾ ਨਕੋਦਰ ਦੀ ਜਿਹੜੀ ਬੂਥ ਕਮੇਟੀਆਂ ਦੀ ਮੀਟਿੰਗ ਜੀ ਅੱਜ ਤੋਂ ਹਰ ਕ ਮਿਲਗਾ ਤੋਂ ਅਸੀਂ ਸਰਕਲ ਮਿਲਗਾ ਤੋਂ ਸ਼ੁਰੂ ਕੀਤੀ ਹੈ ਇਸ ਦੇ ਲੜੀਵਾਰ ਹੀ ਅਸੀਂ ਨਕੋਦਰ ਵੀ ਨੂਰ ਮਹਿਲਵੀ ਸਰਕਲ ਵਾਈਸ ਸਾਰੇ ਜਾ ਕੇ ਤੇ ਆਪਰੇ ਜਿਹੜੇ ਮੇਨ ਸਾਡੇ ਜਥੇਦਾਰ ਨੇ ਉਹਨਾਂ ਨਾਲ ਅਪੀਲ ਕਰਾਂਗੇ ਉਸ ਤੋਂ ਬਾਅਦ ਅਸੀਂ ਪਿੰਡੋਂ ਪਿੰਡ ਜਾ ਕੇ ਕੂਥ ਬਦਲਣ ਦੀਆਂ ਜਿਹੜੀਆਂ ਕਮੇਟੀਆਂ ਨੇ ਉਹ ਬਣਾ ਕੇ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਹਾਈ ਕਮਾਂਡ ਨੂੰ ਬਚਿੱਤਰ ਸਿੰਘ ਘਾੜ ਦੀ ਨੂੰ ਦੇਣਗੇ ਜਾ ਕੇ ਸਬਮਿਟ ਹਾਈ ਕਮਾਂਡ ਨੂੰ ਕਰਾਉਣਗੇ ਜੀ ਸੋ ਇਸ ਵਿਸ਼ੇ ਤੇ ਅੱਜ ਤੇ ਨਾਲ ਦੀ ਨਾਲ ਜਿਵੇਂ ਪੰਜਾਬੀ ਕਹਿੰਦੇ ਇੱਕ ਪੰਥ ਦੋ ਕਾਜ ਉਵੇਂ ਕੀਤੇ ਜੀ ਤੇ ਨਾਲ ਹੀ ਇਹਨਾਂ ਦਾ ਸਰਕਾਰ ਜੋਗ ਨੇ ਸਾਰੇ ਇਹਨਾਂ ਦਾ ਸਨਮਾਨ ਕਰਨਾ ਬੰਦਾ ਸੀਗਾ ਤੇ ਮੈਂ ਕਹਾਂ ਕਿ ਉਹਨਾ ਸਾਰੇ ਸਨਮਾਨ ਸੰਗਤ ਸੰਗਤ ਦੇ ਰੂਪ ਚ ਜਦੋਂ ਹੁੰਦਾ ਤਾਂ ਸਭ ਸਾਰਿਆਂ ਨੂੰ ਵਧੀਆ ਲੱਗਦਾ ਤੇ ਸੋ ਸੋ ਸਾਰਾ ਇਹ ਸਨਮਾਨ ਜਥੇਦਾਰ ਕਿਉਂਕਿ ਸਨਮਾਨ ਵੀ ਮੈਂ ਜਿਹੜੇ ਸਾਡੇ ਐਸਜੀਪੀਸੀ ਮੈਂਬਰ ਅਮੀਤ ਪ੍ਰਧਾਨ ਨੇ ਕਿਉਂਕਿ ਐਸਡੀ ਵੱਡੀ ਸੰਸਥਾ ਨੂੰ ਬੜਾ ਵੱਡਾ ਮਾਣ ਹੁੰਦਾ ਜੀ ਪ੍ਰਧਾਨ ਦਾ ਤੇ ਮੈਂ ਖੁਸ਼ਕ ਨਸੀਬਾ ਕਿ ਮੇਰੇ ਹਲਕੇ ਚ ਆਏ ਤੇ ਇਹਨਾਂ ਨੇ ਉਹ ਸਾਰਾ ਸਨਮਾਨ ਜਿਹੜਾ ਉਹ ਕੀਤਾ ਗਿਆ ਇਹ ਕੋਹਾੜ ਸਾਹਿਬ ਇੱਕ ਸਵਾਲ ਰਹਿ ਗਿਆ ਹਲਕਾ ਨਕੂਦਰ ਜਿਹੜਾ ਆ ਉਹ ਸ਼੍ਰੋਮਣੀ ਅਕਾਲੀ ਦਲ ਦਾ ਇੰਚਾਰਜ ਖਾਲੀ ਪਿਆ ਆ ਇਹ ਕਦੋਂ ਕਿ ਤੁਸੀਂ ਇਹ ਜਿਹੜਾ ਆ ਇਹ ਰਾਜਕਮਲ ਗੱਲ ਹੋਣਾ ਨੂੰ ਉਹਦਾ ਜਿਹੜਾ ਦੋਣ ਲਈ ਕੋਸ਼ਿਸ਼ ਕਰੋਗੇ ਜਾਂ ਕੀ ਹੋਣ ਵਾਲਾ ਕੋਈ ਨਹੀਂ ਹੁਣ ਸਾਰੀਆਂ ਕਮੇਟੀਆਂ ਜਿਹੜੀਆਂ ਉਹ ਰਾਜਕਮਲ ਜੀ ਬਣਾ ਰਹੇ ਨੇ ਬਾਕੀ ਜਿਹੜਾ ਪਾਰਟੀ ਦਾ ਫੈਸਲਾ ਹੈਗਾ ਉਹ ਸਿਰਫ ਸੁਣਾਉਣ ਵਾਲਾ ਹੀ ਆ ਬਾਕੀ ਤਾਂ ਸਾਰਾ ਕੰਮ ਕਰ ਹੀ ਰਹੇ ਨੇ ਸਰ ਰਾਜਕਮਲ ਜੀ ਉਹ ਉਹ ਜਿਹੜਾ ਫੇਵੀ ਹਲਕੇ ਦੇ ਅੰਦਰ ਇਹ ਐਲਾਨ ਜਿਹੜਾ ਆ ਕਦੋਂ ਕੋ ਹੋ ਜਾਊਗਾ ਇਹ ਬਾਰੇ ਕੀ ਕਹਿੰਦੇ ਬਿਲਕੁਲ ਇਹ ਤਾਂ ਐਲਾਨ ਦਾ ਤਾਂ ਕੰਮ ਜਿਹੜਾ ਉਹ ਪਾਰਟੀ ਪ੍ਰਧਾਨ ਜੀ ਦਾ ਹੈ ਤੇ ਬਾਕੀ ਜੇ ਜ਼ਿੰਮੇਵਾਰੀ ਸਾਰੀ ਹਲਕੇ ਦੀ ਹੈ ਜਿਹੜਾ ਰਾਜਕਮਲ ਜੀ ਦੇ ਹੈਗੀ ਹੈ ਤਾਂ ਆਪਾਂ ਇਹ ਹੀ ਸਮਝ ਸਕਦੇ ਹਾਂ ਕਿ ਰਾਜਕਮਲ ਜੀ ਦਾ ਅਗਲੇ ਕਮੇਟੀਆਂ ਵੀ ਬਣਾ ਰਹੇ ਆ ਫਿਰ ਸਰਕਲ ਵੀ ਇਹਨਾਂ ਨੇ ਬਣਾਉਣੇ ਆ ਸਾਰਾ ਕੁਝ ਇਹਨਾਂ ਨੇ ਕਰਨਾ ਹੈ ਐਲਾਨ ਤੇ ਚਲੋ ਪਾਰਟੀ ਦਾ ਜਿਹੜਾ ਹੈਗਾ ਪਾਰਟੀ ਪ੍ਰਧਾਨ ਨੇ ਉਹਨਾਂ ਨੇ ਕਰਨੇ ਆ ਜਾਂ ਕਿਸੇ ਹਾਈ ਕਮਾਂਡ ਨੇ ਕਰਨਾ ਹੈਗਾ ਬਾਕੀ ਜਿਹੜੀ ਜ਼ਿੰਮੇਵਾਰੀ ਹੈ ਅੱਜ ਜਿਹੜਾ ਅੱਜ ਤੋਂ ਲੈ ਕੇ ਕੰਮ ਚੱਲ ਰਿਹਾ ਹੈ ਤਾਂ ਸਵਾ ਭਾਜਪਨ ਮਲ ਜੀ ਹੋਣਾ ਤਾਂ ਸਭ ਸਾਰਾ ਹੋ ਗਏ ਤੁਸੀਂ ਇਹਨਾਂ ਦੇ ਨਾਲ ਆ ਬਿਲਕੁਲ ਬਕਾਇਦਾ ਤੌਰ ਤੇ ਮੈਂ ਸਮਝਦਾ ਹਾਂ ਵੀ ਇੱਕ ਰਸਮੀ ਤੌਰ ਤੇ ਜਿਹੜੀ ਹੈ ਨਾ ਹਲਕਾ ਅੰਤਿਆਰਜ ਦੀ ਉਹ ਜਿਹੜੀ ਰਸਮੀ ਤੌਰ ਤੇ ਸਰਦਾਰ ਸੁਖਵੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਉਹ ਕਰਨ ਵਾਲੀ ਰਹਿ ਗਈ ਆ ਜਿਵੇਂ ਜ਼ਿਲ੍ਹਾ ਪ੍ਰਧਾਨ ਸਰਦਾਰ ਬਚਿੱਤ ਸਿੰਘ ਜੀ ਕੁਹੜਾ ਸਾਹਿਬ ਨੇ ਤੁਹਾਨੂੰ ਦੱਸਿਆ ਜਾਂ ਕੋਰ ਕਮੇਟੀ ਮੈਂਬਰ ਜਿਹੜੇ ਨੇ ਬਦੇਸ਼ ਸਿੰਘ ਜੀ ਖਹਿਰਾ ਐਕਸ ਐਮ ਐਲ ਫਲੋਰ ਔਰ ਸਾਰਿਆਂ ਵੱਲੋਂ ਹੀ ਅਸੀਂ ਸਾਰੇ ਇੱਕ ਜੁੱਟ ਹੋ ਗਏ ਰਾਜ ਕਮਲ ਸਿੰਘ ਭੁੱਲਰ ਦੇ ਨਾਲ ਆ ਦੇਖੋ ਹਲਕਾ ਜਿਹੜੀਆਂ ਬੂਥ ਕਮੇਟੀਆਂ ਬਾਕੀ ਹਲਕੇ ਦੇ ਅੰਦਰ ਕੰਮ ਸਾਰਾ ਪਾਰਟੀ ਨੇ ਇਹਨਾਂ ਨੂੰ ਸੌਂਪ ਦਿੱਤਾ ਤੇ ਗਜਪਤ ਸਿੰਘ ਜੀ ਵੀ ਚੰਟ ਹਲਕੇ ਦੇ ਜਿਹੜੇ ਇੰਚਾਰਜ ਨੇ ਉਹ ਵੀ ਇੱਥੇ ਮੌਜੂਦ ਨੇ ਅਸੀਂ ਸਾਰੇ ਇੱਕ ਜੁੱਟ ਹਾਂ ਜਲਦੀ ਇਹਨਾਂ ਨੂੰ ਰਸਮੀ ਤੌਰ ਤੇ ਵੀ ਹਲਕਾ ਇੰਚਾਰਜ ਪ੍ਰਧਾਨ ਸਾਬ੍ਹ ਲੋ ਲਾ ਲੈ ਜੂਗਾ ਬਕਾਇਦਾ ਤੌਰ ਤੇ ਇਹਨਾਂ ਨੂੰ ਪਾਵਰਾ ਹਲਕਾਂ ਚ ਅਜਦੀਆਂ ਦੇਈ ਦਿੱਤ ਲੈਂਦੇ ਧੰਨਵਾਦ ਜੀ ਐ ਮੋਨ ਨੇ ਜਿਲਾ ਜਥੇਦਾਰੀ ਕੀਤੀ ਆ ਉਹਨਾਂ ਨੇ ਜਲੰਧਰ ਅੰਦਰ ਪਾਰਟੀ ਨੂੰ ਬੜੇ ਤਖੜੇ ਕੀਤਾ ਜੀ ਉਹ ਅਮਰਧਾਰੀ ਸ਼ਹਿਰ ਤੇ ਬਚਿੱਤ ਸਿੰਘ ਕੁਹਾੜ ਵੀ ਉਹਨਾਂ ਦੇ ਮਤਲਬ ਸੋਚ ਕੇ ਪੂਰਾ ਪੈਰਾ ਦੇ ਦੇ ਠੀਕ ਆ ਜੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਪਾਰਟੀ ਨੂੰ ਇਕਜੁੱਟ ਕਰਨ ਲਈ ਜੇ ਗੁਰੂ ਨਾਲ ਜੁੜਨ ਲਈ ਇੱਕ ਕਰੋ ਨੂੰ ਮੰਨਣ ਵਾਲੇ ਪਰਵਾੜਿਆ ਕੁਹਾਰ ਪਰਵਾੜਾ ਉੱਲਰ ਪਰਵਾੜਾ ਇਹ ਸ਼ਰੋਮਣੀ ਅਕਾਲੀ ਦਰ ਨੂੰ ਅੱਗੇ ਲੈ ਕੇ ਗਏ ਹਰ ਤਰ੍ਹਾਂ ਚਲਾਂਗੇ ਇਹ ਪੂਰਾ ਪੈਰਾ ਦੇਣਗੇ 75 ਇੰਚ ਪੂਰਾ ਠੀਕ ਹੈ ਜੀ ਦੁਖੀ ਪੈਂ ਭਰਾਵਾ ਦੇ ਸੱਚੇ ਹਮਦਰਦ ਪੰਡਿਤ ਰਾਦੇਸ਼ ਸ਼ਮ ਜੋਤਿਸ਼ ਹਰ ਸਮੱਸਿਆ ਦਾ ਸਮਾਧਾਨ ਕਰ ਬੈਠੇ ਗਰੰਟੀਟ ਕਰਵਾਓ ਸਮੱਸਿਆ ਜਿਵੇਂ ਲਵ ਮੈਰिज ਕੀਤਾ ਕਰਾਇਆ ਨੌਕਰੀ ਕਾਰੋਬਾਰ ਸੌਤਨ ਦੁਸ਼ਮਣ ਤੋਂ छुटਕਾਰਾ ਵਿਦੇਸ਼ ਵਿੱਚ ਪੀਆਰ ਚੁਰਕਾਵਟ ਕਾਲ ਮੇਰੇ ਲੰਮੇ ਰਸ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ ਬਹੁਤ ਬਾਬੇ ਕੋਲ ਤੱਕੇ ਖਾਇ ਕਿਤੇ ਕੋਈ ਕੰਮ ਨਹੀਂ ਬਣਿਆ ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ਪਾਲਿਤ ਦਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਆਹਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ ਇਹਨਾਂ ਦਾ ਨੰਬਰ ਹੈ 9814216669